ਕਹਿਣਾ ਨਹੀਂ ਚਾਹੁੰਦੇ, ਨਾ ਕੋਈ ਦਿਲ ਦੀ ਭੜਾਸ ਸੀ ਇਹ, ਨਾ ਹੀ ਕੋਈ ਦਿਲ ਦੀ ਭੜਾਸ ਸੀ। ਇਹ ਸੱਚਾਈ ਸੀ ਸਾਡੇ ਸਮਾਜ ਦੀ, ਇਹ ਸੱਚਾਈ ਸੀ। ਤੁਸੀਂ ਸਾਰੇ ਸਮਾਜ ਦੇ ਵਿੱਚ ਹੋ, ਇਸ ਸ਼ਹਿਰ ਦੇ ਵਿੱਚ ਹੋ, ਤੁਸੀਂ ਕੀ ਦੇਖ ਰਹੇ ਹੋ? ਹਰ ਚੌਕ ਤੇ ਕੀ ਹੋ ਰਿਹਾ? 2 ਘੰਟੇ ਬਾਅਦ ਬੰਦੇ ਲਾਈਵ ਹੋ ਜਾਂਦੇ ਨੇ, ਉਹਨਾਂ ਨੂੰ ਬੋਲਣ ਦਾ, ਉਹਨਾਂ ਦਾ ਲਹਿਜਾ ਦੇਖਿਆ ਤੁਸੀਂ? ਕੀ ਲਹਿਜਾ ਹੈ ਉਹਨਾਂ ਦਾ? ਆਪਾਂ ਮਾਂ ਭੈਣ ਦੀ ਗੱਲ ਤਾਂ ਐਵੇਂ ਕਾਮਨ ਕਰ ਦਿੰਦੇ ਹਾਂ, ਜਿਵੇਂ ਕਿਸੇ ਨੂੰ ਕਹਿ ਦਿੰਦੇ ਹਾਂ ਦੋ ਰੋਟੀਆਂ ਬਣਾਈਂ ਮੇਰੇ ਲਈ। ਇਹਨੂੰ ਤਾਂ ਆਪਾਂ ਆਮ ਗੱਲ ਬਣਾ ਲਈ ਹੈ। ਇਹ ਹੈ ਆਪਣਾ ਸਮਾਜ ਇਹ ਅਲਾਉ ਕਰਦਾ ਹੈ?
ਸੰਦੀਪ ਜੀ,
ਤੁਹਾਨੂੰ ਤੁਸੀਂ ਇੱਕ ਸ਼ਹਿਰ ਦੇ ਵੱਡੇ ਲੀਡਰ ਬਣਨ ਦੀ ਕੋਸ਼ਿਸ਼ ਕਰਦੇ ਹੋ, ਫਿਰ ਉਹ ਅਪਰੋਚ ਦੇਖੋ ਕਿੰਨੀ ਵੱਡੀ ਗੱਲ ਹੈ ਇਹ। ਕਿਆ ਉਹਨਾਂ ਨੂੰ ਅੱਛਾ ਲੱਗਦਾ ਇਹ ਚੀਜ਼ਾਂ ਦਾ?
ਸੰਦੀਪ ਜੀ, ਤੁਸੀਂ ਸਭ ਤੋਂ ਵੱਡੇ ਇਹੋ ਜਿਹੇ ਸ਼ਖਸ ਹੋ ਜਿਹੜੇ ਕਿ ਵਿਧਾਨ ਸਭਾ ਦੇ ਵਿੱਚ ਸਭ ਤੋਂ ਵੱਡੀ ਰੈਲੀ ਕਰਨ ਦੇ ਵਿੱਚ ਕਾਮਯਾਬ ਹੋਏ ਸੀ ਆਪਣੇ ਵਾਰਡ ਦੇ ਵਿੱਚ, ਔਰ ਦੇਖਣ ਵਾਲੀ ਰੈਲੀ ਸੀ, ਅਸੀਂ ਵੀ ਉੱਥੇ ਮੌਜੂਦ ਸੀ। ਉੱਥੇ ਇਕੱਠ ਇੰਨਾ ਸੀਗਾ, ਇੱਕ ਮਹੱਲੇ ਦੀ ਵਾਰਡ ਦੀ ਰੈਲੀ ਨਹੀਂ ਲੱਗਦੀ ਸੀ, ਬਹੁਤ ਵੱਡਾ ਸੀਗਾ। ਇੱਕਦਮ ਇੰਨਾ ਖਟਾਸ ਆਣੀ, ਕਿਆ ਵਜ੍ਹਾ? ਕੋਈ ਰੋਟਰੀ ਕਲੱਬ ਦਾ ਮਸਲਾ ਸੀ, ਉਹਨਾਂ ਨੇ ਤੁਹਾਡੀ ਮਦਦ ਨਹੀਂ ਕੀਤੀ, ਕੋਈ ਸੁਣਨ ਨੂੰ ਜੋ ਸਾਡੇ ਸੂਤਰ ਦੱਸ ਰਹੇ ਹੈ, ਇਸ ਕਰਕੇ ਹੈ ਜਾਂ ਕੋਈ ਹੋਰ ਵਜ੍ਹਾ ਹੈ ਤੁਹਾਡੀ, ਮਤਲਬ ਅੱਜ ਭਰਾਵਾਂ ਵਰਗੇ ਦੋਸਤ, ਮਤਲਬ ਭਰਾਵਾਂ ਦੇ ਵਿੱਚ ਇੰਨੀ ਫਿੱਕ ਪੈ ਗਈ ਹੈ?
ਸਰ, ਅਗਰ ਇਹਨੂੰ ਲੈ ਕੇ ਚੱਲਾਂਗੇ ਨਾ ਅੱਗੇ, ਤੁਸੀਂ ਭਰਾਵਾਂ ਵਰਗੇ ਕਹਿ ਰਹੇ ਹੋ, ਤਾਂ ਭਰਾ ਸਭ ਤਰਫ ਹੁੰਦੇ ਹੈ। ਇਕੱਲਾ ਭਰਾ ਮੈਂ ਨਹੀਂ ਹੁੰਦਾ, ਭਰਾ ਹਰ ਜਗ੍ਹਾ ਹੁੰਦੇ ਨੇ। ਭਰਾ ਖਾਲੀ ਮੋਢਾ ਦੇਣ ਵਾਸਤੇ ਨਹੀਂ ਹੁੰਦੇ, ਭਰਾ ਖਾਲੀ ਮੋਢਾ ਦੇਣ ਵਾਸਤੇ ਨਹੀਂ ਹੁੰਦੇ। ਜੋ ਉਹਨਾਂ ਦੇ ਵਿਚਾਰ ਹੈ, ਤੁਸੀਂ ਸਾਰੇ ਸੁਣਦੇ ਹੋ, ਸੁਣਦੇ ਹੋ ਨਾ ਸਾਰੇ? ਜੋ ਤੁਸੀਂ ਉਹਨਾਂ ਦੀਆਂ ਗੱਲਾਂ ਸੁਣਦੇ ਹੋ ਨਾ, ਤੁਸੀਂ ਮੇਰੇ ਹਿਸਾਬ ਨਾਲ ਮੇਰੇ ਤੋਂ ਜ਼ਿਆਦਾ ਰੂਬਰੂ ਹੋ ਉਸ ਆਦਮੀ ਨਾਲ, ਜਾਣਦੇ ਹੋ ਨਾ ਉਹਨਾਂ ਨੂੰ, ਉਹਨਾਂ ਦੇ ਵਿਚਾਰ ਜਾਣਦੇ ਹੋ ਨਾ ਕੀ ਨੇ, ਉਹਨਾਂ ਦੀ ਸੋਚ ਕੀ ਹੈ ਤੁਸੀਂ ਜਾਣਦੇ ਹੋ ਨਾ। ਮੈਨੂੰ ਜ਼ਿਆਦਾ ਦੱਸਣ ਦੀ ਲੋੜ ਨਹੀਂ ਹੈ, ਤੁਸੀਂ ਮੇਰੇ ਤੋਂ ਬਿਹਤਰ ਜਾਣਦੇ ਹੋ।
ਉਹਨਾਂ ਦੇ ਨਾਲ ਕਿੰਨੇ ਸਾਲ ਹੋ ਗਏ ਤੁਹਾਨੂੰ?
ਸਾਲ ਸੀਗੇ, ਲੇਕਿਨ ਜਦ ਉਹਨਾਂ ਦਾ ਰੰਗ ਰੂਪ ਜਦ ਸਾਹਮਣੇ ਆਇਆ ਹੈ ਨਿਕਲ ਕੇ, ਅਸੀਂ ਨਹੀਂ ਸੋਚਦੇ ਸੀ ਬੰਦੇ ਦੇ ਮਨ ਦੇ ਵਿੱਚ ਕੀ ਚੱਲਦਾ ਹੈਗਾ, ਉਹ ਕਿਹੜੀ ਸੋਚ ਲੈ ਕੇ ਬੈਠਾ ਹੈਗਾ, ਵੀ ਆ ਸੰਦੀਪ ਜੀ ਆਏ ਨੇ, ਆ ਭਾਜੀ ਆਏ ਨੇ, ਇਹਨਾਂ ਕੋਲ ਮੈਂ ਕੀ ਕਰਨਾ ਹੈਗਾ, ਕੀ ਕੰਮ ਕਢਾਉਣਾ ਹੈਗਾ। ਉਹਦੀ ਸੋਚ ਨਾਲ ਤੁਸੀਂ ਨਹੀਂ ਜਾ ਸਕੋਗੇ। ਜਦ ਬੰਦੇ ਦਾ ਰੰਗ ਸਾਹਮਣੇ ਆਉਂਦਾ ਹੈ ਨਾ, ਤਾਂ ਪਤਾ ਲੱਗਦਾ ਹੈ।
ਨਹੀਂ, ਤੁਸੀਂ ਇਹ ਗੱਲ ਕਹੀ ਹੈ ਨਾ ਕਿ ਵੀ ਹਰ ਚੌਕ 'ਚ ਗਾਲ ਕੱਢ ਦੇਣੀ, ਇਹ ਕਰ ਦੇਣਾ, ਠੀਕ ਹੈ। ਜਦ ਤੁਹਾਡੇ ਨਾਲ ਰਹਿੰਦੇ ਸੀ ਤਦ ਨਹੀਂ ਮਤਲਬ ਇਹੋ ਜਿਹਾ ਨੇਚਰ ਸੀ ਕਿ ਹੁਣ ਹੋ ਗਿਆ ਉਹਨਾਂ ਦਾ?
ਮੈਂ ਦੱਸ ਰਿਹਾ, ਤੁਹਾਡੀ ਗੱਲ ਤੇ ਆ ਰਿਹਾ ਮੈਂ। ਤੁਸੀਂ ਇਹ ਜਿਹੜੀਆਂ ਹੁਣ ਗੱਲਾਂ ਦੇਖ ਰਹੇ ਹੋ, ਜੋ ਲਾਈਵ ਹੋ ਕੇ ਗਾਲਾਂ ਕੱਢਦਾ ਹੈਗਾ, ਇੱਕ ਸ਼ਖਸ ਆਪਣੇ ਘਰ ਦੇ ਅੰਦਰ, ਕਮਰੇ ਦੇ ਅੰਦਰ ਕਿਸੇ ਨੂੰ ਮਾੜਾ ਚੰਗਾ ਦੋਸਤ ਨੂੰ ਕਹਿ ਦਿੰਦਾ ਹੈਗਾ, ਉਹ ਅੰਦਰ ਹੈ ਨਾ, ਇੱਕ ਚਲੋ ਇੱਕ ਪਰਦੇ ਦੇ ਵਿੱਚ ਤਾਂ ਹੈ ਨਾ, ਚਲੋ ਕਿਸੇ ਨੂੰ ਆਪਣਾ ਸਮਝ ਕੇ ਕਹਿੰਦਾ ਹੈ, ਉਹ ਤਾਂ ਓਪਨਲੀ ਹੋ ਗਏ। ਉਹ ਤਾਂ ਤੁਸੀਂ ਦੇਖ ਹੀ ਰਹੇ ਹੋ, ਸ਼ਹਿਰ ਦੇ MLA ਮੈਡਮ ਨੀਨਾ ਮਿੱਤਲ ਜੀ, ਜਿਨ੍ਹਾਂ ਨੂੰ ਆਪਾਂ ਚੁਣਿਆ ਹੈ, ਇਹਦੇ ਵਿੱਚ ਮੈਂ ਵੀ ਆਂਦਾ, ਤੁਸੀਂ ਵੀ ਆਂਦੇ ਹੋ, ਉਹਨਾਂ ਨੂੰ ਆਪਾਂ ਚੁਣਿਆ ਹੈ। ਇੱਕ ਆਪਣੇ ਸ਼ਹਿਰ ਦੇ ਬੜੇ ਵੱਡੇ, ਜਿਹਨੂੰ ਇਸ ਤੋਂ ਉੱਪਰ ਕੋਈ ਨਹੀਂ ਹੁੰਦਾ ਹੈਗਾ, ਉਹਨਾਂ ਤੋਂ ਉੱਪਰ ਕੋਈ ਨਹੀਂ ਹੁੰਦਾ ਸ਼ਹਿਰ ਵਾਸਤੇ। ਆਪਾਂ ਉਹਨਾਂ ਦਾ ਨਾਮ ਲੈ ਕੇ ਵੀ ਇਹ ਮੇਰੇ MLA ਦਾ ਘਰ ਵਾਲਾ, ਆਪਾਂ ਵੀ ਇੱਕ ਦੂਜੇ ਨੂੰ ਨਹੀਂ ਕਹਾਂਗੇ ਤੈਨੂੰ ਮੈਂ ਬੰਦੇ ਦਾ ਪੁੱਤ ਬਣਾ ਦਾਂਗਾ। ਕੀ ਹੁੰਦਾ ਇਹ? ਇਹ ਸਲੀਕਾ ਹੈ ਕੋਈ? ਇਹ ਆਪਣੇ ਸੰਸਕਾਰ ਨੇ, ਸੰਸਕਾਰ ਨੇ ਆਪਣੇ। ਮੇਰੇ ਹਿਸਾਬ ਨਾਲ ਕੋਈ ਖਾਨਦਾਨੀ ਆਦਮੀ ਇੱਦਾਂ ਦੀ ਗੱਲ ਨਹੀਂ ਕਰ ਸਕਦਾ, ਜੋ ਮੈਂ ਦੱਸ ਰਿਹਾ ਤੁਹਾਨੂੰ। ਬਾਕੀ ਜੋ ਮੇਰੀ ਆਪਣੀ ਸੋਚ ਹੈ, ਤੁਹਾਡਾ ਆਪਣੀ ਸੋਚ ਹੈਗੀ ਹੈ। ਮੇਰੇ ਹਿਸਾਬ ਨਾਲ ਤੁਸੀਂ ਵੀ ਯਾਰ ਅੱਛੇ ਘਰਾਂ ਤੋਂ ਹੋ ਯਾਰ, ਅਸੀਂ ਵੀ ਅੱਛੇ ਘਰ ਤੋਂ ਹੈਗੇ ਹਾਂ। ਆਪਾਂ ਕਿਸੇ ਆਪਣੇ ਦੁਸ਼ਮਣ ਬਾਰੇ ਵੀ ਇਦਾਂ ਦੀ ਗੱਲ ਨਹੀਂ ਕਰਾਂਗੇ।
ਤੁਸੀਂ ਸਟੇਜ ਤੇ ਜਦ ਚੜ੍ਹੇ ਸੀਗੇ, ਤੁਸੀਂ ਕਿਹਾ ਸੀ ਮੈਂ ਅੱਜ ਪਹਿਲੀ ਵਾਰ ਬੋਲ ਰਿਹਾ ਤੇ ਅੱਜ ਮੈਂ ਨਰਵਸ ਵੀ ਆ, ਫਿਰ ਵੀ ਤੁਸੀਂ ਇੰਨਾ ਅੱਛਾ ਭਾਸ਼ਣ ਦੇ ਗਏ ਸੀ। ਇਹ ਕਿਆ ਮਤਲਬ ਦਿਲ ਦੀ ਭੜਾਸ ਕਈ ਸਾਲਾਂ ਤੋਂ ਚੱਲਦੀ ਆ ਰਹੀ ਹੈ ਕਿ ਕੁਝ ਦਿਨਾਂ ਤੋਂ ਬਣੀ ਹੈ ਇਹ?
ਨਹੀਂ ਸਰ। ਤੁਹਾਡੇ ਸਾਹਮਣੇ ਸੰਦੀਪ ਜੀ ਨੇ ਕੀ ਕਿਹਾ? ਇਹ ਦਿਲ ਦੀ ਭੜਾਸ ਹੁੰਦੀ ਜਾਂ ਦਿਲ 'ਚ ਕੋਈ ਇਦਾਂ ਦੀ ਗੱਲ ਹੁੰਦੀ ਤਾਂ ਮੈਂ ਇੰਨਾ ਵੱਡਾ ਪ੍ਰੋਗਰਾਮ ਨਾ ਕਰਾਂਦਾ। ਇਹ ਬੜਾ ਵੱਡਾ ਮੈਸੇਜ ਹੈ ਸ਼ਹਿਰ ਲਈ। 43 ਸਾਲ ਦੀ ਯਾਰੀ, 33 ਸਾਲ ਦੀ ਯਾਰੀ, ਜੋ ਸਾਡਾ ਨਹੀਂ ਹੈ ਤਾਂ ਕਿਸੇ ਦਾ ਨਹੀਂ ਹੋ ਸਕਦਾ ਅੱਜ ਤੋਂ ਬਾਅਦ। ਜੋ ਸਾਡਾ ਨਹੀਂ ਹੋ ਸਕਦਾ, ਕਿਸੇ ਦਾ ਨਹੀਂ ਹੋ ਸਕਦਾ। ਇਹ ਗੱਲ ਸਾਰੇ ਯਾਦ ਰੱਖਣਾ। ਇਹ ਸਾਰੇ ਸ਼ਹਿਰ ਲਈ ਇੱਕ ਸੰਦੇਸ਼ਾ ਹੈਗਾ।
ਚਲੋ।